ਹਾਂਜੀ ਗਾਇਜ਼, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸੈਕਿੰਡ ਈ ਚ ਦੇਣੀ।
ਤੇ ਕਿਵੇਂ ਹੋ ਤੁਸੀਂ ਭੈਣ ਭਰਾ, ਠੀਕ ਠਾਕ ਹੋ? ਮੈਂ ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਬੱਚੇ ਕਰਨ ਦੇ ਜੇ ਸਕੂਲ ਵਾਸਤੇ ਰੈਡੀ। ਇਹ ਦੇਖੋ। ਹਾਂਜੀ।
ਹਾਂਜੀ ਹਾਂਜੀ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅਸੀਂ ਵੀ ਠੀਕ ਠਾਕ ਹੈ। ਅੱਜ ਥੋੜੀ ਧੁੰਦ ਹੋ ਗਈ ਆ ਤੇ ਅੱਜ ਇਹਨਾਂ ਦਾ ਥੋੜਾ ਜਿਹਾ ਕੰਮ ਵੀ ਲੇਟ ਆ ਥੋੜਾ ਜਿਹਾ ਅੱਜ ਬੱਚਿਆਂ ਦਾ।
ਨਹੀਂ, ਕੋਈ ਨਹੀਂ, ਟਾਈਮ
ਆ ਜਾਣਾ ਉਤਰਾ ਹੋ ਜਾਣਾ, ਪਰ ਗਏ ਸੀ ਵੀ ਤਿਆਰ ਹੋ ਕੇ ਘੜੀ ਖੇਡ ਖੂਡ ਲੈਂਦੇ ਸੀ, ਬਹਿ ਬੂ ਜਾਂਦੇ ਸੀ ਟੀਵੀ ਟੂਵੀ ਵੱਲ।
ਬਹਿ ਜਾ, ਬਹਿ ਜਾ ਆਰਾਮ ਨਾਲ।
ਤੇ ਅੱਜ ਤਿਆਰ ਹੁੰਦੇ ਹੁੰਦੇ ਮੇਰੇ ਖਿਆਲ ਅੰਕਲ ਨੇ ਆ ਜਾਣਾ।
ਹਾਂ ਮੰਜੂਲੀ।
ਤੇ ਤਰਨ ਸਾਡੀ ਹਲਕ ਬਣਨ ਦੀ ਆ, ਵੇਖੋ।
ਨਹੀਂ, ਮੰਜੂਲੀ ਕਾ ਬੋਲੀ।
ਕੀ ਬਣਦੀ?
ਮੰਜੁਲਿਕਾ,
ਮੰਜੂਲੀ ਕਾ।
ਮੰਜੂਲਿਕਾ।
ਮੰਜੁਲਿਕਾ।
ਮੰਜੂਲਿਕਾ।
ਇਹਨਾਂ ਦੀ ਪਤਾ ਨਹੀਂ ਕੋਈ ਜਾਣਨ ਭਾਸ਼ਾ ਮੰਜੂਲਿਕਾ ਤੇ ਪਤਾ ਨਹੀਂ ਕੀ ਕੀ ਆਂਦੇ ਹੁੰਦੇ।
ਹਾਏ ਵਿਚਾਰਾ ਸਰਦਾ ਲਿਆ।
ਕਮਲਾ, ਇਹ ਕਮਲਾ।
ਕਹਿੰਦੇ ਦੀ ਦਾ ਸਿਰ ਵਾਇਆ ਜੇ ਉਹਨਾਂ ਦੋਵਾਂ ਦਾ ਵਾਹੁਣ ਵਾਲਾ ਵਾ। ਓਏ, ਉਹ ਵੇਖ ਲਓ, ਵਰਨਾ ਨਾ ਤੈਨੂੰ ਤੂੰ ਆਪਣੇ ਸੌਕਸਾਂ ਪਾ ਲਈਆਂ।
ਕਮਲਾ ਦੇ ਮੂੰਹ ਦੇ ਵਿੱਚੋਂ ਭੂਤ ਕੱਢਣ ਦੇ।
ਤੇ ਚਲੋ,
ਚਲੋ ਠੀਕ ਹੈ ਹਨਾ।
ਟਾਈਮ
ਕਮਲਾ।
ਚਲੋ ਠੀਕ ਹੈ, ਫਿਰ ਮਿਲਦੇ ਹਾਂ। ਥੋੜਾ ਇਹਨਾਂ ਨੂੰ ਰੈਡੀ ਰੂਡੀ ਕਰਕੇ
ਟਿਫਨ ਟੁਫਨ ਇਹਨਾਂ ਦੇ ਪਾ ਤੇ ਆ।
ਕਰਨਾ ਚੱਲ ਪਈ ਜੇ ਕੋਈ ਚੀਜ਼ ਨੂੰ ਉਹ ਚੀਜ਼ ਨੂੰ ਲੱਗ ਜੇ।
ਤੇ ਬਾਅਦ ਚ ਮਿਲਦੇ ਜਦੋਂ ਇਹ ਜਾਣ ਲੱਗਣਗੇ। ਗਾਇਜ਼, ਤੇ ਸਾਡਾ ਪੁੱਤ ਸਰਤਾਜ, ਸਰਤਿੰਜ ਸਤਿੰਦਰ ਸਰਤਾਜ, ਦੱਸਿਓ ਕਿ ਕਿਹਨੂੰ ਕਿਹਨੂੰ ਪਸੰਦ ਆ, ਫਿਰ
ਸਾਡਾ ਪੁੱਤ ਸਰਤਾਜ ਲੱਗਣ ਡਿਆ ਅੱਜ। ਤੇ ਦੱਸਿਓ ਕਿਹਨੂੰ ਕਿਹਨੂੰ ਪਸੰਦ ਹੈ ਸਤਿੰਦਰ ਸਰਤਾਜ।
ਤੇ
ਆਪਾਂ ਇੱਥੇ ਗਾਣਾ ਲਾ ਦਾਂਗੇ ਸਰਤਾਜ ਦਾ।
ਦੇ ਦੇ ਮੈਂ ਇੱਕ ਗਾਣਾ ਸੁਣਾਊਂਗਾ।
ਸੁਣਾ ਦੇ ਗਾਣਾ ਆਹ ਸੁਣਾ ਦੇ ਗਾਣਾ ਇੱਕ ਹੋਰ ਸੁਣਾਉਂਦਾ ਜਿਹੜਾ, ਇੱਕ ਹੋਰ ਸੁਣਾਉਂਦਾ ਤਸਵੀਰ ਪੁਰਾਣਾ ਗਾਣਾ ਇੱਕ ਸੁਣਾਉਂਦਾ ਹੁੰਦਾ ਸੀ।
ਮੰਮਾ ਨੂੰ।
ਤੇ ਚਲੋ ਠੀਕ ਆ, ਇਹਦੇ ਕੋਲ ਸੁਣਦੇ ਅਸੀਂ ਹੁਣ
ਕਿਹੜਾ? ਨਾ ਤੇ
ਨਾ ਤੇਰੀ ਚੌਧਰਾਣੀ ਬੱਲੀਏ ਨਾ ਜਠਾਣੀ ਬੱਲੀਏ, ਜਿਹੜਾ
ਗਾਣਾ।
ਹਾਂ, ਸੁਣਾਉਣ ਲੱਗਾ ਮੰਮਾ ਨੂੰ ਗਾਣਾ।
ਸੁਣਾ ਦੇ।
ਚਲੋ ਬੱਚਾ, ਸੁਣਾਓ।
ਚੱਲ ਸੁਣਾ।
ਮੈਂ ਤੇਰਾ ਸੁਪਰਸਟਾਰ ਦੇਸੀ ਕਲਾਕਾਰ, ਜੱਟ ਕਦੇ ਵੀ ਮੰਨਦਾ ਨਹੀਂ ਹਾਰ।
ਬਸ।
ਮੂਵੀ ਵਾਲਾ ਭਾਈ ਵੀ ਐਸਾ ਚੱਕਰ ਖਾ ਗਿਆ ਨੀ।
ਸੁਣਾ ਸੁਣਾ, ਸ਼ੁਰੂ ਤੋਂ ਸੁਣਾ ਪਤਾ।
ਨਹੀਂ ਵਾ।
ਇਹ ਤੁਹਾਨੂੰ ਪਹਿਲਾਂ ਰੋਜ਼ ਦੱਸਦੀ ਆ ਕਿ ਇਹਨਾਂ ਦੇ ਥੋੜਾ ਜਿਹਾ ਕੰਮ ਹੈ ਤੇ ਰੋਜ਼ ਇਹਨਾਂ ਨੂੰ ਜਾਣਾ ਪੈਂਦਾ। ਅੱਜ ਵੀ ਇਹ ਚਲੇ ਗਏ ਸੀ। ਤੇ ਹੁਣ ਦੁਪਹਿਰੇ ਮੈਂ ਖਾਣਾ ਖੁਣਾ ਸਾਰਾ ਸਵੇਰ ਦਾ ਕਰ ਕੰਮ, ਕਿਉਂਕਿ ਸਵੇਰੇ ਸਾਢੇ ਕੁ ਨੌ ਪੌਣੇ ਦਸ ਚਲੇ ਗਏ ਸੀ, ਤੇ ਫਿਰ ਸਾਰਾ ਘਰ ਦਾ ਕੰਮ ਕੁਮ ਕਰਕੇ ਮੈਂ ਫ੍ਰੀ ਹੋ ਕੇ ਘੜੀ ਮੈਂ ਅੱਜ ਰੈਸਟ ਕੀਤੀ, ਕਿਉਂਕਿ ਅੱਜ ਮੌਸਮ ਜਿਹੜਾ ਕਾਫੀ ਖਰਾਬ ਰਿਹਾ, ਧੁੰਦ ਰਹੀ ਆ। ਤੇ ਹੁਣ ਥੋੜ੍ਹਾ ਜਿਹਾ ਬਲੋਵਾ ਜਿਹਾ ਹੋਣ ਡਿਆ ਆ, ਚਾਰ ਪੌਣੇ ਚਾਰ ਹੋ ਗਏ, ਬਲੋਵਾ ਜਿਹਾ ਹੋਣ ਡਿਆ ਤੇ ਬੱਚੇ ਸਕੂਲ ਆਉਣ ਵਾਲੇ ਆ। ਤੇ ਉਹਦੇ ਕਰਕੇ ਫਿਰ ਮੈਂ ਹੁਣ ਛੱਤ ਤੇ ਕੱਪੜੇ ਥੋੜ੍ਹੇ ਜਿਹੇ ਮੈਂ ਅੰਦਰ ਹੀ ਪਾ ਦਿੱਤੇ ਇੱਥੇ ਪੱਖਾ ਚਲਾ ਕੇ। ਤੇ ਮੈਂ ਬਣਾਏ ਬੱਚਿਆਂ ਵਾਸਤੇ ਜਰਦਾ, ਬਣ ਗਿਆ ਬਸ। ਇਹ 'ਚ ਹੁਣ ਖੰਡ ਵਗੈਰਾ ਜਿਹੜਾ ਮਟੀਰੀਅਲ ਉਹ ਪਾਉਣਾ ਵਾ। ਤੇ ਇੱਧਰ ਮੈਂ ਰੱਖੀ ਹੋਈ ਮਿਸਤਰੀਆਂ ਦੀ ਚਾਹ, ਚਾਹ ਵੀ ਕਾਫੀ ਰਿੱਝਣ ਡਈ ਆ। ਤੇ ਮੈਂ ਸੋਚਣ ਡਈ ਵੀ ਬੱਚਿਆਂ ਦੇ ਆਉਣ ਤੱਕ ਉਹਨਾਂ ਨੂੰ ਚਾਹ ਫੜਾ ਦਾਂ, ਕਿਉਂਕਿ ਜਦੋਂ ਬੱਚੇ ਆ ਜਾਂਦੇ ਆ ਨਾ, ਫਿਰ ਘੱਟੋ ਘੱਟ ਵੀ ਤੇ ਮੇਰੇ ਕੋਲ ਇੱਕ ਘੰਟਾ ਤੇ ਬਿਲਕੁਲ ਇੱਧਰ ਉੱਧਰ ਨਹੀਂ ਵੇਖਿਆ ਜਾਂਦਾ, ਨਾ ਦੁਕਾਨ ਵੱਲ ਤੇ ਨਾ ਹੀ ਮਿਸਤਰੀਆਂ ਵੱਲ ਕਿ ਚਾਹ ਪਾਣੀ ਦੇ ਦਿਓ ਵਿੱਚੋਂ ਹਟ ਕੇ ਜਾਂ ਜਿੱਦਾਂ। ਤੇ ਇਸ ਕਰਕੇ ਮੈਂ ਇਹਨਾਂ ਨੂੰ ਚਾਹ ਹੁਣੇ ਬਣਾ ਕੇ ਦਿੰਦੀ ਹੁੰਦੀ ਆਉਣ ਤੱਕ, ਕਿਉਂਕਿ ਉਹਨਾਂ ਦੇ ਦਸ ਕੁ ਮਿੰਟ ਰਹਿ ਗਏ ਆਉਣ ਦੇ ਬੱਚਿਆਂ ਦੇ। ਤੇ ਦਸਾਂ ਮਿੰਟਾਂ ਦੇ ਵਿੱਚ ਮੈਂ ਇਹਨਾਂ ਨੂੰ ਚਾਹ ਫੜਾ ਦੇਣੀ ਆ। ਤੇ ਇਹਨਾਂ ਦਾ ਇਹਨੂੰ ਮੈਂ ਕਈ ਤੇ ਭੈਣ ਭਰਾ ਜਿੱਦਾਂ ਮਤਲਬ ਜਿੰਨੇ ਚੌਲ ਉਹਦੇ ਬਰਾਬਰ ਪਾਣੀ ਮੀਨ ਕੇ ਪਾ ਲੈਂਦੇ ਆ। ਤੇ ਮੈਂ ਇੱਦਾਂ ਕੀ ਕੀਤਾ, ਮੈਂ ਪਾਣੀ ਖੁੱਲ੍ਹਾ ਹੀ ਪਾਇਆ ਸੀ, ਖੁੱਲ੍ਹਾ ਪਾਣੀ ਪਾ ਕੇ ਤੇ ਮੈਂ ਜਿਹੜੇ ਚੌਲ ਬਣਾਏ ਆ ਤੇ ਹੁਣ ਮੈਂ ਇਹਨਾਂ ਨੂੰ ਬਸ ਲੱਗੀ ਇਹਦੇ ਵਿੱਚ ਘਿਓ ਵਗੈਰਾ ਪਾਉਣ। ਤੇ ਵੇਖੋ ਚੌਲ ਕਿੰਨੇ ਵਧੀਆ ਬਣੇ ਆ। ਤੇ ਵਿੱਚ ਮਟੀਰੀਅਲ ਬਦਾਮ ਬਦੂਮ ਜੋ ਵੀ ਕੁਛ ਇਹਦੇ ਵਿੱਚ ਪਾਉਣਾ ਮੈਂ ਪਾ ਕੇ ਤੇ ਬੱਚਿਆਂ ਦੇ ਆਉਣ ਤੱਕ ਇਹਨੂੰ ਤਿਆਰ ਪੂਰਾ ਕਰਦਾ। ਤੇ ਚਾਹ ਵੀ ਰਿੱਝਣ ਡਈ ਆ ਮੇਰੀ, ਚਾਹ ਦੇ ਕੇ ਤੇ ਫਿਰ ਮੈਂ ਮਗਰੇ ਹੀ ਹੁਣ ਅੱਜ ਸਬਜ਼ੀ ਬਣਾਉਣੀ ਆ। ਰਾਜਮਾਂਹ ਰਾਜਮਾਂਹ ਭਿਉਂ ਕੇ ਰੱਖ ਲਏ ਸੀ ਮੈਂ ਗਰਮ ਪਾਣੀ 'ਚ ਤੇ ਰਾਜਮਾਂਹ ਲੱਗੀ, ਨਾਲ ਨਾਲ ਮੈਂ ਮਟੀਰੀਅਲ ਵੀ ਤਿਆਰ ਕਰ ਲੈਣਾ ਵਾ ਤੇ ਕੁੱਕਰ 'ਚ ਮਰਵਾ ਲੈਣੀ ਸੀਟੀ। ਤੇ ਔਰੇਂਜ ਨਾਲ ਲਿਆਂਦੇ ਮੇਰੇ ਵਾਸਤੇ, ਮੇਰੇ ਫੇਵਰੇਟ ਆ, ਤੇ ਪਰ ਮੇਰੇ ਕੋਲ ਖਾਧੇ ਨਹੀਂ ਜਾਣ ਡੇ, ਉਹ ਪਏ ਆ, ਘੱਟੋ ਘੱਟ ਦੋ ਕਿਲੋ ਹੋਣੇ ਹੋਣੇ ਆ। ਤੇ ਰੋਜ਼ ਕਹਿੰਦੀ ਖਾਣੀ, ਅੱਜ ਖਾਣੀ, ਟਾਈਮ ਨਹੀਂ ਲੱਗਣ ਡਿਆ। ਤੇ ਅੱਜ ਜੇ ਟਾਈਮ ਲੱਗਾ ਲੱਗਾ ਹੀ ਫ੍ਰੀ ਆ ਥੋੜ੍ਹੀ ਜਿਹੀ, ਕਿਉਂਕਿ ਅੱਜ ਕੱਪੜੇ ਕੁੱਪੜੇ ਘੱਟ ਧੋਤੇ ਤੇ ਉਹ ਅੱਜ ਮੌਸਮ ਬੜਾ ਖਰਾਬ ਸੀ, ਉਹਦੇ ਕਰਕੇ ਮੈਂ ਖਾਧਾ ਨਹੀਂ। ਤੇ ਚਲੋ ਤੁਹਾਨੂੰ ਮੈਂ ਉੱਪਰ ਵਿਖਾ ਕੇ ਆਵਾਂ ਆਪਣਾ ਜਿਹੜਾ ਆਪਣੇ ਮਿਸਤਰੀਆਂ ਦੇ ਉੱਤੇ ਕੰਮ ਕੀਤਾ ਹੋਇਆ। ਤੇ ਹੁਣ ਅੱਗੇ ਮੱਥਾ ਜਿਹੜਾ ਉਹ ਬਣਾਉਂਦੇ ਪਏ ਆ। ਤੇ ਰੇਤ ਉਹ ਅੱਜ ਇੱਧਰੋਂ ਦੀ ਖੜਨ ਦੇ, ਪਹਿਲਾਂ ਉੱਧਰੋਂ ਦੀ ਖੜਦੇ ਸੀ, ਅੱਜ ਇੱਧਰੋਂ ਦੀ ਖੜਨ ਦੇ ਆ। ਇਹ ਕਰਕੇ ਪੌੜੀਆਂ ਵੀ ਕਾਫੀ ਗੰਦੀਆਂ ਹੋਈਆਂ, ਹੁਣ ਬੱਚਿਆਂ ਦੇ ਆਉਣ ਤੱਕ ਮੈਂ ਵੀ ਸਾਫ਼ ਸੁਥਰੀਆਂ ਕਰੂੰਗੀ। ਤੇ ਇਹ ਆਪਣੀਆਂ ਕੰਧਾਂ ਜਿਹੜੀਆਂ ਪਲਸਤਰ ਹੋ ਗਈਆਂ ਤੇ ਗਰਿੱਲ ਹੋ ਗਈ ਹੈ, ਤੇ ਇੱਧਰੋਂ ਬਸ ਸਾਹਮਣੇ ਰਹਿ ਗਈ ਕੰਧ ਤੇ ਗਰਿੱਲ ਵੀ ਲੱਗ ਗਈ ਆ। ਤੇ ਬਾਕੀ ਜਿਹੜਾ ਬਾਕੀ ਤੁਹਾਨੂੰ ਅੱਗੋਂ ਵਿਖਾਉਂਗੀ ਮੈਂ, ਹੁਣ ਮਿਸਤਰੀ ਕੰਮ ਕਰਦੇ ਪਏ, ਥੋੜ੍ਹੇ ਦੇਰ ਹਟ ਕੇ ਵਿਖਾਉਂਦੀ ਆ ਮੈਂ। ਤੇ ਚਲੋ ਠੀਕ ਹੈ, ਤੁਹਾਨੂੰ ਮੈਂ ਚਾਹ ਫੜਾ ਦਾਂ ਤੇ ਇਹ ਚੌਲਾਂ ਦੀ ਵੀ ਤਿਆਰੀ ਜਿਹੜੀ ਉਹ ਕਰ ਲਾਂ। ਬਣ ਗਈ ਆ ਤੇ ਇਹਦੇ ਵਿੱਚ ਮੈਂ ਮਟੀਰੀਅਲ ਪਾ ਦਿੱਤਾ ਵਾ ਦੇਸੀ ਘਿਓ ਨਾਲ, ਮੈਂ ਸੌਂਫ ਨਾਲ ਥੋੜ੍ਹੇ ਬਦਾਮ ਜਿਹੜੇ ਉਹ ਕੱਟ ਕੇ ਮੈਂ ਪਾ ਦਿੱਤੇ ਆ। ਤੇ ਬੱਚੇ ਆਉਣ ਵਾਲੇ ਆ ਤੇ ਚਲੋ ਹੁਣ ਗੇਟ ਖੁੱਲ੍ਹਾ ਹੀ ਆ ਤੇ ਫਿਰ ਵੀ ਮੈਨੂੰ ਅੱਗੇ ਜਾਣਾ ਪੈਂਦਾ ਕਿਉਂਕਿ ਉਹ ਲੱਗਾ ਹੋਇਆ ਨਾ ਉਹਦੇ ਕਰਕੇ, ਤੇ ਉਹ ਭੱਜ ਜਦੋਂ ਆਉਂਦੇ ਬਿਲਕੁਲ ਭੱਜੇ ਆਉਂਦੇ ਆ। ਤੇ ਇਹਦੇ ਕਰਕੇ ਥੋੜ੍ਹਾ ਜਿਹੇ ਕਰਕੇ ਫਿਰ ਮੈਂ ਰੋਜ਼ ਆਪ ਅੱਗੇ ਜਾਂਦੀ ਤੇ ਰਾਜ ਜਾ ਕੇ ਅੱਗੋਂ ਲੈ ਕੇ ਆਉਂਦੀ ਆ। ਤੇ ਚਲੋ ਚੱਲੀਏ ਹੁਣ ਆਪਾਂ ਉੱਧਰ ਬੱਚਿਆਂ ਵੱਲ। ਚੀਨੀ ਪਾਉਣਾ ਤੇ ਹੁਣ ਮੈਂ ਪਾਈ ਦਵਾ ਦਵ ਚੀਨੀ, ਮੈਂ ਕਿਹਾ ਬੱਚੇ ਆਉਣ ਵਾਲੇ ਤੇ ਉਹ ਨਾ ਕਿਤੇ ਚੀਨੀ ਮੁੜ ਕੇ ਇੱਦਾਂ ਹੀ ਖਾਣ। ਤੇ ਹੁਣ ਮੈਂ ਥੋੜ੍ਹਾ ਨਾ ਟੂਟੀ ਉੱਧਰੋਂ ਗਰਮ ਪਾਣੀ ਵਾਲੀ ਵੀ ਛੱਡ ਕੇ ਉਹਨਾਂ ਨੇ ਆਉਂਦੇ ਆ, ਹੁਣ ਹੈਂਡ ਵਾਸ਼ ਕਰਨੇ ਹੁੰਦੇ ਆ। ਤੇ ਚਲੋ ਆਪਾਂ ਗਰਮ ਟੂਟੀ ਪਾਣੀ ਛੱਡ ਦਈਏ ਉਹਨਾਂ ਦੇ ਆਉਣ ਤੱਕ ਬੱਚਿਆਂ ਦੇ। ਇਹ ਚੱਲੂਗੀ ਥੋੜ੍ਹਾ ਪਾਣੀ ਜਿਹੜਾ ਗਰਮ ਕਰ ਦੂਗੀ ਦੋ ਇੱਕ ਮਿੰਟ ਤੇ ਸੈਕਿੰਡ ਕੁ ਲੱਗਦਾ, ਇੱਕ ਸੈਕਿੰਡ ਡੇਢ ਡੇਢ ਦੋ ਸੈਕਿੰਡ ਤੇ ਪਾਣੀ ਜਿਹੜਾ ਗਰਮ ਨਿਕਲਦਾ ਤੇ ਉਹ ਠੰਡੇ ਆਉਂਦੇ ਹੱਥ ਧੋਣ ਲੱਗ ਪੈਂਦੇ ਆ। ਤੇ ਚਲੋ ਠੀਕ ਆ, ਚੱਲੀਏ ਬਾਹਰ ਨੂੰ ਹੁਣ ਆਪਾਂ ਬੱਚਿਆਂ ਨੂੰ ਵੇਖਣ। ਆਪਣੇ ਕਾਕੇ ਜਿਹੜੇ ਸਕੂਲ ਤੋਂ ਆ ਗਏ ਆ ਤੇ ਕੱਪੜੇ ਲਾ ਲਾ ਵੇਖੋ ਸੁੱਟੇ ਇੱਧਰ, ਤੇ ਕੱਪੜੇ ਚੇਂਜ ਨਾ ਕਰ ਲਏ ਆ। ਤੇ ਵੀਰ ਸਾਡਾ ਜਿਹੜਾ ਉਹ ਖਾਂਦਾ ਹੁੰਦਾ ਵਾ ਚੌਲ ਇਹ ਰੋਟੀ, ਤੇ ਅੱਜ ਕਹਿੰਦਾ ਮੈਂ ਚੌਲ ਹੀ ਖਾਣੇ ਜੋ ਮਰਜ਼ੀ, ਤੇ ਬਹੁਤ ਵਧੀਆ ਵੇਖਣ ਤੇ ਬਹੁਤ ਵਧੀਆ ਲੱਗਣ ਡੇ ਆ। ਬਾਕੀ ਖਾ ਕੇ
ਹੈ ਬਦਾਮ ਬਦੂਮ ਪਾਏ, ਬਹੁਤ ਟੇਸਟੀ ਹੋਊਗਾ ਮੈਨੂੰ ਤਾਂ ਲੱਗ ਰਿਹਾ।
ਤੇ ਬਾਕੀ ਵੇਖੋ ਖਾ ਕੇ ਦੱਸਦੇ ਆ ਕਿੱਦਾਂ ਦੇ ਆਏ। ਤੇ ਕਿਹੜੇ ਕਿਹੜੇ ਭੈਣ ਭਰਾ ਨੂੰ ਜਰਦਾ ਪਸੰਦ ਜ਼ਰੂਰ ਦੱਸਿਓ। ਯੈਲੋ ਕਲਰ ਦੇ ਚੌਲ ਖਾਓ।
ਉਹ ਗੋਰੀਲਾ।
ਤੇ ਇਹਦੇ ਫੁਲਕੇ ਬਣਦੇ ਮੈਂ ਤੇਰੇ ਮੈਂ ਲਾਏ ਆ ਦੋ, ਜੇ ਖਾਣੇ ਦੱਸ ਦੀ।
ਮੈਂ ਵੀ ਟਰਾਈ ਕਰਕੇ ਗਾਇਸ ਵੇਖ ਜਾ।
ਹਾਂ ਚਲੋ ਵੇਖੋ ਕਿੱਦਾਂ ਕਿੱਦਾਂ ਲੱਗੇ।
ਕਿੱਦਾਂ ਦੇ ਲੱਗੇ?
ਟੇਸਟੀ, ਯਮੀ।
ਬੰਨੂ ਸਾਡਾ ਤਾਂ ਖਾਂਦਾ ਨਹੀਂ ਹੁੰਦਾ ਤੇ ਅੱਜ ਬੰਨੂ ਸਾਡਾ ਵੀ ਡੈ ਪਿਆ ਖਾਣ।
ਮਾਮਾ ਮੋਰ ਯਮੀ।
ਬੰਨੂ, ਕਿੱਦਾਂ ਲੱਗੇ ਆ? ਤੇ ਹੁਣ ਫਿਰ ਬਣਾਉਂਦਾ ਕਰੀਏ। ਤੇ ਹੁਣ ਮੈਂ ਰਾਜਮਾਂਹ ਲੱਗੀ ਆ ਬਣਾਉਣ।
ਹਾਂਜੀ, ਪਰ ਨਾਰਮਲ ਨਹੀਂ, ਮਿੱਠੇ।
ਮਿੱਠੇ?
ਨਾਰਮਲ ਜੀ।
ਓ, ਇਹਦਾ ਮਤਲਬ ਮਿੱਠੇ ਹੁਣ ਖਾਇਆ ਕਰੇਗਾ। ਲਿਆਓ ਇੱਕ ਬਾਈਟ ਮੈਂ ਵੀ ਖਾ ਕੇ ਵੇਖਾਂ ਭਲਾ।
ਥੋੜੇ ਗਰਮ ਜੇ।
ਕੋਈ ਗੱਲ ਨਹੀਂ, ਦੰਦ ਤੰਦ ਪੜੇ ਰੱਖ। ਪਰਫਿਊਮ ਕਿਹੜੇ ਬੱਚੇ ਨੇ ਪਾਇਆ? ਝੂਠ ਨਾ ਮਾਰਿਓ।
ਤਰਨ।
ਹਾਂ, ਪਰਫਿਊਮ ਦੀ ਸਮੈਲ ਕਰੀ।
ਅੱਛੇ ਤੱਛੇ ਨੇ।
ਮੈਂ
ਹਾਂ, ਲੱਗਦਾ ਮੈਨੂੰ
ਹਾਂ ਤਾਂ ਹੋਣ ਦਿਆ।
ਉਹ ਸਾਡੇ ਡੰਗ ਪਾਇਆ।
ਹਾਂ ਚ ਪਾ। ਤੇ ਬਾਕੀ ਚੌਲ ਬੜੇ ਸਵਾਦ ਬਣੇ ਆ।
ਵੈਰੀ।
ਇਹ ਮਿੱਠਾ ਥੋੜਾ ਜਿਹਾ ਲਾਈਟ ਲੱਗਣਾ ਕਿ ਪਾਉਣਾ ਠੀਕ ਹੈ?
ਪੱਕਾ।
ਠੀਕ ਹੈ ਨਾ?
ਹੂੰ।
ਹੂੰ, ਚਲੋ ਖਾਓ ਫਿਰ। ਤੇ ਮੈਂ ਤੁਹਾਡੀ ਯੂਨੀਫਾਰਮ ਜਿਹੜੀ ਉਹ ਪਾ ਦਾਂ ਤੇ ਪਾਣੀ ਤੁਹਾਨੂੰ ਮੈਂ ਕੋਸਾ ਲਿਆ ਕੇ ਦੇ ਦਾਂ।
ਮੈਂ ਥੋੜਾ ਉਧਰ ਆ।
ਤੇ ਪਾਪਾ ਨੂੰ ਫੋਨ ਪੁੱਛਣੇ ਆ ਵੀ ਕਦੋਂ ਕੁ ਤੱਕ ਆਉਣਾ ਤੁਸੀਂ ਹੁਣ। ਪੁੱਤ ਅੱਜ ਗਾਣਾ ਸੁਣਾਏਗਾ ਤੇ ਸੁਣੋ ਮੇਰੇ ਪੁੱਤ ਦਾ ਗਾਣਾ। ਚਲੋ ਸੁਣਾਓ, ਸੁਣਾ।
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਨੀ ਵਾਲ ਖਲਾਰ ਕੇ ਆ ਜਾਣੀ, ਮੋਰਨੀਆਂ ਪਹਿਲਾਂ ਪਾ ਜਾਣੀ।
ਕੋਈ ਨੀ, ਚੱਲ ਚੱਲ ਗਾੜੀ ਚੱਲ ਅ- ਹੋਰ ਹੋਰ ਦੂਜਾ ਸੁਣਾ।
ਲੱਕ ਨੂੰ ਇੰਨਾ ਗੋਲ ਘੁਮਾ ਕੇ ਸਾਹ ਚੜਾ ਗਿਆ ਨੀ, ਮੂਵੀ ਵਾਲਾ ਭਾਈ ਵੀ ਐਸਾ ਚੱਕਰ ਖਾ ਗਿਆ।
ਆ ਗਿਆ ਨੀ ਗਾੜੀ। ਹੋਰ ਇੱਕ ਹੋਰ ਜਿਹੜਾ ਤੇਰੇ ਮੇਰੇ ਵਿੱਚ।
ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਭੈਣ ਤੇਰੀਆਂ ਸਹੇਲੀਆਂ, ਨਾ ਤੇਰਾ ਭਾਈ ਨਾ ਤੇਰਾ ਜੀਜਾ। ਤੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ।
ਵੈਰੀ ਗੁੱਡ। ਇਹ ਕਿਹਨੂੰ ਕਹਿਣ ਡਿਆ ਵਾ?
ਧੰਨ।
ਤੁਹਾਨੂੰ ਮਤਲਬ ਮਮ ਨੂੰ।
ਮਮ।
Very good, thank you, thank you ਜੀ। ਤੇ ਇੱਥੇ ਆਪਾਂ ਵੀਡੀਓ ਨੂੰ ਕਰਦੇ ਆ ਐਂਡ। ਤੇ ਮੈਂ ਉੱਪਰ ਸਟੋਰ 'ਚ ਆਈ ਹਾਂ ਤੇ ਇਹ ਵੀ ਆ ਗਏ ਆ, ਨਹਾਉਂਦੇ ਪਏ, ਤੇ ਮੈਂ ਸਮਾਨ ਜਿਹਾ ਖੜੇ ਰੱਖਿਆ ਤੇ ਮੈਂ ਰੱਖਣ ਵਾਸਤੇ ਆਈ ਹਾਂ ਤੇ ਮੈਂ ਸਿਰਫ ਵੀਡੀਓ ਐਂਡ ਕਰ ਜਾਂਦੀ ਹਾਂ। ਤੇ ਇੱਥੇ ਵੀਡੀਓ ਨੂੰ ਕਰਦੇ ਹਾਂ ਆਪਾਂ ਐਂਡ। ਤੇ ਵੀਰ ਦੇ ਮੈਂ Song ਪਾਏ, ਸਾਰੇ ਜਣੇ ਸੁਣਿਓ। ਮੇਰੇ ਬੇਟਾ ਦੇ Song ਕਿੱਦਾਂ ਦੇ ਲੱਗੇ ਤੁਹਾਨੂੰ ਸਾਰੇ ਜਣੇ ਜ਼ਰੂਰ ਦੱਸਿਓ, ਕਿਉਂਕਿ ਉਹ ਥੋੜਾ ਕਰਦਾ ਵਾ, ਮੰਮਾ ਮੈਂ ਤੁਹਾਡੇ ਵਾਸਤੇ ਗਾਣੇ ਬੋਲਦਾ ਵਾਂ। ਤੇ ਚਲੋ ਠੀਕ ਹੈ ਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ ਨੂੰ ਐਂਡ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰਿਆਂ ਦਾ, ਜਿਹੜੇ ਵੀਡੀਓ ਵੇਖਣ ਦਾ ਧੰਨਵਾਦ, ਜਿਹੜੇ ਨਹੀਂ ਵੇਖਣ ਦਾ ਵੀ ਦਿਲ ਤੇ ਧੰਨਵਾਦ। ਤੇ ਗੁੱਡ ਨਾਈਟ, ਮਿਲਦੇ ਹਾਂ ਸਵੇਰੇ ਦੇ ਨਵੇਂ ਬਲੌਗ ਦੇ ਨਾਲ।